Fatty liver ਹੋਣ ਤੋਂ ਪਹਿਲਾਂ ਨਜ਼ਰ ਆਉਂਦੇ ਨੇ ਆਹ ਲੱਛਣ। ਇਹਨਾਂ ਲੱਛਣਾਂ ਨੂੰ ਨਜ਼ਰਅੰਦਾਜ਼ ਕਰਨਾ ਪੈ ਸਕਦਾ ਹੈ ਭਾਰੀ। ਕਿਤੇ ਤੁਹਾਡਾ ਵੀ ਲੀਵਰ ਫੈਟੀ ਤਾਂ ਨਹੀਂ? Fatty liver ਆਮ ਤੌਰ ਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਫੈਟੀ ਲੀਵਰ ਇਹ ਸ਼ਬਦ ਅਕਸਰ ਹੀ ਅਸੀਂ ਸੁਣ ਰਹੇ ਹਾਂ। ਹਰ ਤੀਜੇ ਚੌਥੇ ਬੰਦੇ ਨੂੰ ਫੈਟੀ ਲੀਵਰ ਹੋ ਰਿਹਾ। ਡਾਕਟਰ ਕਹਿ ਰਹੇ ਨੇ ਮੌਸਮ ਅਜਿਹਾ ਹੈ, ਸਾਡਾ ਖਾਣਾ ਪੀਣਾ ਅਜਿਹਾ ਹੈ, ਸਾਡੀ ਦਿਨਚਰਿਆ ਅਜਿਹੀ ਹੈ ਜਿਸ ਦੇ ਨਾਲ ਫੈਟੀ ਲੀਵਰ ਹੋ ਰਿਹਾ। ਪਰ ਇਹ ਫੈਟੀ ਲੀਵਰ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਵੱਡਾ ਨੁਕਸਾਨ ਸਾਨੂੰ ਦੇ ਸਕਦਾ ਹੈ। ਇਸ ਦੇ ਲਈ ਕੁਝ ਅਜਿਹੇ ਲੱਛਣ ਨੇ, ਕੁਝ ਅਜਿਹੇ ਸਿੰਪਟਮਸ ਨੇ ਜੋ ਫੈਟੀ ਲੀਵਰ ਦੀ ਸਮੱਸਿਆ ਆਉਣ ਤੋਂ ਪਹਿਲਾਂ ਸਾਡੇ ਸਰੀਰ ਦੇ ਵਿੱਚ ਨਜ਼ਰ ਆਉਂਦੇ ਨੇ। ਤਾਂ ਜੇਕਰ ਉਹਨਾਂ ਲੱਛਣਾਂ ਨੂੰ ਸਮਝ ਲਿਆ ਜਾਵੇ ਤਾਂ ਸਮੇਂ ਸਿਰ ਬਚਾਅ ਕੀਤਾ ਜਾ ਸਕਦਾ ਹੈ। ਸੋ ਉਹ ਕਿਹੜੇ ਲੱਛਣ ਨੇ, ਆਓ ਜਾਣਦੇ ਹਾਂ। ਅੱਜ ਕੱਲ੍ਹ ਦੀ ਭੱਜ ਦੌੜ ਵਾਲੀ ਜ਼ਿੰਦਗੀ ਦੇ ਵਿੱਚ ਆਪਣੀ ਖੁਰਾਕ ਦਾ ਖਾਸ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਬਾਅਦ ਦੇ ਵਿੱਚ ਫੈਟੀ ਲੀਵਰ ਦੀ ਬਿਮਾਰੀ ਦਾ ਕਾਰਨ ਬਣਦਾ ਹੈ। ਫੈਟੀ ਲੀਵਰ ਹੋਣ ਤੋਂ ਪਹਿਲਾਂ ਸਰੀਰ ਦੇ ਵਿੱਚ ਕੁਝ ਲੱਛਣ ਯਾਨੀ ਸਿੰਪਟਮਸ ਨਜ਼ਰ ਆਉਂਦੇ ਨੇ, ਜਿਸ ਤੋਂ ਬਾਅਦ ਅਚਾਨਕ ਸਿਹਤ ਖਰਾਬ ਹੋ ਜਾਂਦੀ ਹੈ। ਪਰ ਜੇਕਰ ਇਹਨਾਂ ਲੱਛਣਾਂ ਨੂੰ ਪਹਿਲਾਂ ਹੀ ਸਮਝ ਲਿਆ ਜਾਵੇ ਤਾਂ ਬਚਾਅ ਕੀਤਾ ਜਾ ਸਕਦਾ ਹੈ। ਅੱਜ ਕੱਲ੍ਹ ਦੀ ਜੋ ਸਾਡੀ ਲਾਈਫ ਹੈ, ਉਸ ਜ਼ਿੰਦਗੀ ਦੇ ਵਿੱਚ ਗੈਰ ਸਿਹਤਮੰਦ ਜੀਵਨ ਸ਼ੈਲੀ ਕਰਕੇ ਲੀਵਰ ਤੇ ਬਹੁਤ ਬੁਰਾ ਅਸਰ ਪੈਂਦਾ ਹੈ। ਇਸ ਕਰਕੇ ਫੈਟੀ ਲੀਵਰ ਦੀ ਬਿਮਾਰੀ ਗੰਭੀਰ ਹੁੰਦੀ ਹੈ। ਇੰਨੀ ਦਿਨੀ ਫੈਟੀ ਲੀਵਰ ਦੀ ਬਿਮਾਰੀ ਤੇਜ਼ੀ ਦੇ ਨਾਲ ਵੱਧ ਰਹੀ ਹੈ। ਇਹ ਬਿਮਾਰੀ ਅਕਸਰ ਸ਼ਰਾਬ ਪੀਣ ਦੇ ਨਾਲ ਹੁੰਦੀ ਹੈ, ਪਰ ਅੱਜ ਕੱਲ੍ਹ ਨੌਨ ਐਲਕੋਹਲਿਕ ਬੰਦਿਆਂ ਨੂੰ ਵੀ ਫੈਟੀ ਲੀਵਰ ਦੀ ਸਮੱਸਿਆ ਹੋ ਰਹੀ ਹੈ। ਉਹਨਾਂ ਦੇ ਫੈਟੀ ਲੀਵਰ ਹੋ ਰਹੇ ਨੇ, ਜਿਸ ਦਾ ਸਿਹਤ ਤੇ ਬੁਰਾ ਅਸਰ ਪੈਂਦਾ ਹੈ। ਫੈਟੀ ਲੀਵਰ ਦੇ ਸ਼ੁਰੂਆਤੀ ਲੱਛਣ ਸਰੀਰ ਤੇ ਨਜ਼ਰ ਆਉਣ ਲੱਗ ਜਾਂਦੇ ਨੇ। ਸਭ ਤੋਂ ਪਹਿਲਾਂ ਇਹ ਕਿ ਤੁਹਾਨੂੰ ਥਕਾਵਟ ਬਹੁਤ ਜ਼ਿਆਦਾ ਮਹਿਸੂਸ ਹੁੰਦੀ, ਯਾਨੀ ਕਿ ਜੋ ਦਿਨਚਰਿਆ ਤੁਹਾਡੀ ਪਹਿਲੀ ਹੁੰਦੀ ਹੈ ਉਹੀ ਦਿਨਚਰਿਆ ਹੁੰਦੀ, ਉਹੀ ਕੰਮ ਹੁੰਦਾ, ਪਰ ਤੁਸੀਂ ਲੋੜ ਤੋਂ ਵੱਧ ਥੱਕਿਆ ਹੋਇਆ ਮਹਿਸੂਸ ਕਰਨ ਲੱਗ ਜਾਂਦੇ ਹੋ। ਦੂਜਾ ਕਿ ਤੁਹਾਡੇ ਪੇਟ ਦੇ ਸੱਜੇ ਪਾਸੇ ਹਲਕਾ ਜਿਹਾ ਦਰਦ ਰਹਿਣਾ ਸ਼ੁਰੂ ਹੋ ਜਾਂਦਾ ਹੈ, ਯਾਨੀ ਜਿਸ ਸਾਈਡ ਤੇ ਲੀਵਰ ਹੁੰਦਾ ਹੈ ਪੇਟ ਦੇ ਸੱਜੇ ਪਾਸੇ, ਉਸ ਪਾਸੇ ਹਲਕਾ ਜਿਹਾ ਭਾਰੀਪਨ ਲੱਗਦਾ, ਹਲਕਾ ਜਿਹਾ ਦਰਦ ਲਗਾਤਾਰ ਰਹਿਣਾ ਸ਼ੁਰੂ ਹੋ ਜਾਂਦਾ। ਤਾਂ ਇਹ ਲੱਛਣ ਨੇ ਜੋ ਫੈਟੀ ਲੀਵਰ ਦੀ ਸਮੱਸਿਆ ਤੋਂ ਪਹਿਲਾਂ ਨਜ਼ਰ ਆਉਂਦੇ ਨੇ। ਜੇਕਰ ਇਹਨਾਂ ਬਿਮਾਰੀਆਂ ਨੂੰ ਨਜ਼ਰਅੰਦਾਜ਼ ਕਰੋ ਤਾਂ ਸਮੱਸਿਆ ਹੋ ਸਕਦੀ ਹੈ। ਸੋ ਇਹਨਾਂ ਬਿਮਾਰੀਆਂ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਫੈਟੀ ਲੀਵਰ ਦੇ ਕਈ ਕਾਰਨ ਹੋਰ ਵੀ ਹੋ ਸਕਦੇ ਨੇ। ਲਿਵਰ ਫਾਈਬਰੋਸਿਸ ਯਾਨੀ ਤੁਹਾਡੇ ਲੀਵਰ ਦਾ ਬੇਹੱਦ ਸਖਤ ਹੋ ਜਾਣਾ, ਸਿਰੋਸਿਸ ਯਾਨੀ ਲੀਵਰ ਦਾ ਖਰਾਬ ਹੋ ਜਾਣਾ, ਜਿਸ ਕਰਕੇ ਲੀਵਰ ਦੇ ਕੈਂਸਰ ਦਾ ਖਤਰਾ ਬੇਹੱਦ ਵੱਧ ਜਾਂਦਾ ਹੈ। ਜੇਕਰ ਤੁਸੀਂ ਫੈਟੀ ਲੀਵਰ ਤੋਂ ਬਚਣਾ ਚਾਹੁੰਦੇ ਹੋ ਤਾਂ ਆਪਣੀ ਜੀਵਨ ਸ਼ੈਲੀ ਨੂੰ ਸਹੀ ਢੰਗ ਦੇ ਨਾਲ ਬਣਾਈ ਰੱਖਣਾ ਬੇਹੱਦ ਜ਼ਰੂਰੀ ਹੋ ਚੁੱਕਾ ਹੈ। ਅੱਜ ਦੇ ਸਮੇਂ ਦੇ ਵਿੱਚ ਇਹ ਭੱਜ ਦੌੜ ਵਾਲੀ ਜ਼ਿੰਦਗੀ ਹੈ, ਨਾ ਖਾਣਾ ਸਮੇਂ ਤੇ ਹੈ, ਨਾ ਪੀਣਾ ਸਮੇਂ ਤੇ ਹੈ, ਨਾ ਹੈਲਦੀ ਚੀਜ਼ਾਂ ਵੱਲ ਧਿਆਨ ਦੇਣਾ, ਨਾ ਕੋਈ ਐਕਸਰਸਾਈਜ਼ ਕਰਨੀ, ਤਾਂ ਇਸ ਦੇ ਨਾਲ ਸਮੱਸਿਆ ਵੱਧ ਸਕਦੀ ਹੈ। ਤਾਂ ਸਹੀ ਢੰਗ ਦੇ ਨਾਲ ਜੀਵਨ ਸ਼ੈਲੀ ਨੂੰ ਅਪਣਾਉਣਾ ਬੇਹੱਦ ਜ਼ਰੂਰੀ ਹੋ ਚੁੱਕਾ ਹੈ। ਇਸ ਦੇ ਕਰਕੇ ਬੈਲੈਂਸ ਡਾਈਟ, ਕਸਰਤ, ਆਪਣਾ weight loss ਯਾਨੀ ਕਿ ਭਾਰ ਘਟਾਉਣਾ ਅਤੇ ਸ਼ਰਾਬ ਪੀਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਜੇਕਰ ਸਰੀਰ ਤੇ ਫੈਟੀ ਲੀਵਰ ਦੇ ਲੱਛਣ ਨਜ਼ਰ ਆਉਣ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ, ਨਹੀਂ ਤਾਂ ਇਹ ਗੰਭੀਰ ਬਿਮਾਰੀ ਦਾ ਰੂਪ ਲੈ ਸਕਦਾ ਹੈ। ਤਾਂ ਜੇਕਰ ਲੰਮੇ ਸਮੇਂ ਤੱਕ ਤੁਹਾਨੂੰ ਫੈਟੀ ਲੀਵਰ ਰਹਿੰਦਾ ਤਾਂ ਉਸ ਤੋਂ ਬਾਅਦ ਲਿਵਰ ਫਾਈਬਰੋਸਿਸ ਯਾਨੀ ਲੀਵਰ ਦਾ ਸਖਤ ਹੋਣਾ, ਸਿਰੋਸਿਸ ਯਾਨੀ ਲੀਵਰ ਦਾ ਖਰਾਬ ਹੋ ਜਾਣਾ, ਇਹ ਹੋ ਸਕਦੀਆਂ ਨੇ ਸਮੱਸਿਆਵਾਂ ਜੋ ਇੱਕ ਸਮੇਂ ਆ ਕੇ ਲੀਵਰ ਦੇ ਕੈਂਸਰ ਦਾ ਕਾਰਨ ਬਣ ਸਕਦੀਆਂ ਨੇ। ਬਹੁਤ ਵੱਡਾ ਖਤਰਾ ਹੈ ਲੀਵਰ ਦੇ ਕੈਂਸਰ ਦਾ। ਤਾਂ ਜੇਕਰ ਤੁਸੀਂ ਬਚਣਾ ਚਾਹੁੰਦੇ ਹੋ ਤਾਂ ਆਪਣੀ ਡਾਈਟ ਦੇ ਵਿੱਚ ਸੁਧਾਰ ਕਰੋ, ਆਪਣੀ ਜੀਵਨ ਸ਼ੈਲੀ ਦੇ ਵਿੱਚ ਸੁਧਾਰ ਕਰੋ, ਤਾਂ ਅਜਿਹੀ ਸਮੱਸਿਆ ਤੋਂ ਬਚਿਆ ਜਾ ਸਕਦਾ ਹੈ।